America ਤੋਂ ਇੱਕ ਸਿੱਖ ਵਫਦ ਨੇ ਸ਼੍ਰੋਮਣੀ ਕਮੇਟੀ ਦੇ ਨਾਲ ਅੱਜ ਮੁਲਾਕਾਤ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਪ੍ਰਧਾਨ ਨੂੰ ਬੇਨਤੀ ਵੀ ਕੀਤੀ ਹੈ ਕਿ America ਆ ਕੇ ਸਿੱਖਾਂ ਦੇ ਨਾਲ ਸੰਬੰਧਿਤ ਮਸਲਿਆਂ ਨੂੰ ਹੱਲ ਕੀਤਾ ਜਾਏ ਤੇ ਜੋ ਸਿੱਖ ਭਾਈਚਾਰਾ Punjab ਦੇ ਵਿੱਚ ਮਦਦ ਦੇ ਲਈ ਹੱਥ ਵਧਾਉਂਦਾ ਹੈ, ਉਹਨਾਂ ਵੱਲ ਵੀ ਧਿਆਨ ਦਿੱਤਾ ਜਾਏ।
ਠੀਕ ਹੈ।
ਅ, ਮੇਰਾ ਨਾਮ ਹੈ ਜਸਦੀਪ ਸਿੰਘ ਜੈਸੀ। ਅ, ਮੈਂ ਚੇਅਰਮੈਨ Sikhs ਆਫ America. ਅਸੀਂ ਆਪਣੇ ਡੈਲੀਗੇਸ਼ਨ ਨਾਲ America ਤੋਂ ਆਏ ਹੋਏ ਹਾਂ ਔਰ ਇੱਥੇ ਵੱਖ-ਵੱਖ ਅ, ਅਦਾਰਿਆਂ ਨੂੰ ਮਿਲ ਰਹੇ ਹਾਂ। ਸਿੱਖਾਂ ਦੀ ਜਿਹੜੀਆਂ ਇਸ਼ੂਜ਼ ਨੇ, ਉਹ ਉਹਨਾਂ ਬਾਰੇ ਗੱਲਬਾਤ ਕਰ ਰਹੇ ਹਾਂ।
ਪ੍ਰਧਾਨ ਜੀ ਨੂੰ ਮਿਲੇ ਤੁਸੀਂ ਅੱਜ?
ਅਸੀਂ ਪ੍ਰਧਾਨ ਜੀ ਨੂੰ ਵੀ ਮਿਲੇ ਹਾਂ। ਉਹਨਾਂ ਨੂੰ ਅਸੀਂ ਸਿੱਖਾਂ ਦੇ ਜਿਹੜੇ ਬਾਹਰਲੇ ਮੁਲਕਾਂ ਵਿੱਚ ਜਿਹੜੇ ਮਸਲੇ ਚੱਲ ਰਹੇ ਨੇ, ਉਹਨਾਂ ਬਾਰੇ ਉਹਨਾਂ ਨੂੰ ਦੱਸਿਆ ਹੈ। ਨਾਲੇ ਅਸੀਂ ਉਹਨਾਂ ਨੂੰ ਅ, ਇੱਕ ਸੱਦਾ ਵੀ ਦਿੱਤਾ ਹੈ ਕਿ ਉਹ ਆਪਣੀ America ਵਿੱਚ ਫੇਰੀ ਲਾਉਣ ਆਪਣੀ ਟੀਮ ਦੇ ਨਾਲ। ਅ, ਪ੍ਰਧਾਨ ਜੀ ਨੂੰ ਕਿਹਾ ਹੈ, ਜਿਹੜੇ ਐਜੂਕੇਸ਼ਨ ਦੇ ਸੈਕਟਰੀ ਨੇ ਸੁਖਵਿੰਦਰ ਸਿੰਘ ਜੀ, ਉਹਨਾਂ ਨੂੰ ਕਿਹਾ ਹੈ ਕਿ ਉਹ ਆਉਣ, ਉੱਥੇ ਜਿਹੜੇ ਮਸਲੇ ਨੇ ਸਿੱਖਾਂ ਦੇ, ਉਹ ਵੀ ਆਪਣੀ ਹੱਲ ਕਰਨ। ਨਾਲੇ ਉੱਥੇ ਦੇ ਸਿੱਖ ਅ, Punjab ਵਿੱਚ ਕਿਸ ਤਰ੍ਹਾਂ ਆ ਕੇ SGPC ਦੀ ਮਦਦ ਕਰ ਸਕਦੇ ਨੇ, ਇੱਥੇ ਐਜੂਕੇਸ਼ਨਲ ਇੰਸਟੀਟਿਊਸ਼ਨਸ, ਕਾਲਜਸ, ਯੂਨੀਵਰਸਿਟੀਜ਼ ਇੱਥੇ ਕਿਸ ਤਰ੍ਹਾਂ ਖੋਲ੍ਹੀਆਂ ਜਾ ਸਕਦੀਆਂ ਨੇ, ਉਸ ਬਾਰੇ ਵੀ ਵਿਚਾਰ ਹੋਏ ਨੇ।
ਮੇਨ ਕਿਹੜੇ ਮੁੱਦਿਆਂ ਤੇ ਗੱਲਬਾਤ ਹੋਈ ਹੈ ਜਿਹੜੇ ਬਾਹਰ ਸਿੱਖਾਂ ਲਈ?
ਬਾਹਰ ਇਹੀ ਹੈ ਕਿ SGPC ਦੇ ਅ, ਆਪਣਾ ਅ, ਕਿਸੇ ਵੀ ਅ, ਅਹੁਦੇਦਾਰਾਂ ਨੇ ਉੱਥੇ ਬਹੁਤ ਸਮੇਂ ਤੋਂ ਅ, ਫੇਰੀ ਨਹੀਂ ਪਾਈ ਹੈ ਤੇ ਇਸ ਕਰਕੇ ਇੱਕ ਵੈਕਿਊਮ ਕ੍ਰੀਏਟ ਹੋਇਆ ਹੈ, ਜਿੱਥੇ ਕਿ ਲੋਕ ਉੱਥੇ SGPC ਦੀ ਐਬਸੈਂਸ ਦਾ ਫਾਇਦਾ ਚੁੱਕ ਰਹੇ ਨੇ। SGPC ਦੀ ਅ, ਜਿਹੜੀ ਇੱਕ ਛਵੀ ਹੈ, ਉਹ ਉਹਨੂੰ ਖਰਾਬ ਕੀਤਾ ਗਿਆ ਤੇ ਅਸੀਂ ਚਾਹੁੰਦੇ ਹਾਂ ਕਿ ਅ, ਪ੍ਰਧਾਨ ਜੀ ਉੱਥੇ ਆਉਣ ਆਪਣੀ ਟੀਮ ਦੇ ਨਾਲ ਤੇ ਐਸਜੀਸੀ SGPC ਬਾਰੇ ਉੱਥੇ ਦੁਬਾਰਾ ਤੋਂ ਦੱਸਿਆ ਜਾਏ ਲੋਕਾਂ ਨੂੰ ਔਰ ਪੰਥ ਨੂੰ ਨਾਲ ਜੋੜਿਆ ਜਾਏ।
ਇੰਡੀਅਨ ਗਵਰਨਮੈਂਟ ਨੂੰ ਵੀ ਮਿਲਿਆ ਜਾਏਗਾ?
ਬਿਲਕੁਲ, ਅਸੀਂ ਅ, ਸਾਡੀ ਮੁਲਾਕਾਤ ਰਾਜਨਾਥ ਸਿੰਘ ਜੀ ਨਾਲ ਹੋਈ ਹੈ, ਜਿਹੜੇ ਭਾਰਤ ਦੇ ਡਿਫੈਂਸ ਮੰਤਰੀ ਨੇ, ਅ, ਜੈ ਸ਼ੰਕਰ ਜੀ ਜਿਹੜੇ ਐਕਸਟਰਨਲ ਅਫੇਅਰਸ ਮਿਨਿਸਟਰ ਨੇ, ਅ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ। ਸਰਦਾਰ ਅ, ਪ੍ਰਕਾਸ਼ ਅ, ਸੁਖਬੀਰ ਸਿੰਘ ਬਾਦਲ ਜੀ ਹੋਰਾਂ ਨਾਲ ਵੀ ਗੱਲ ਹੋਈ ਹੈ, ਅਕਾਲੀ ਦਲ ਦੇ ਪ੍ਰਧਾਨ ਨਾਲ। ਤੇ ਕਾਫੀ ਮੀਟਿੰਗਾਂ ਹੋਈਆਂ ਨੇ, ਸਾਰੀਆਂ ਹੀ ਸਿੱਖ ਕੌਮ ਦੇ ਇਸ਼ੂਜ਼ ਦੇ ਉੱਪਰ ਹੋਈਆਂ ਨੇ ਔਰ ਸਾਰੇ ਪਾਸੋਂ ਹੀ ਸਾਨੂੰ ਇੱਕ ਬੜਾ ਹੀ ਪੋਜ਼ਿਟਿਵ ਰਿਸਪਾਂਸ ਮਿਲਿਆ, ਚਾਹੇ ਉਹ ਸੈਂਟਰ ਗਵਰਨਮੈਂਟ, ਭਾਰਤ ਸਰਕਾਰ ਰਹੀ ਹੋਏ ਜਾਂ Punjab ਦੇ ਜਿਹੜੇ ਲੀਡਰਾਂ ਨੇ ਉਹਨਾਂ ਵੱਲੋਂ।
ਕੀ ਆਸ਼ਵਾਸਨ ਦਵਾਇਆ ਗਿਆ ਪ੍ਰਧਾਨ ਜੀ ਵੱਲੋਂ?
ਬਿਲਕੁਲ, ਅ, ਅ, ਪ੍ਰਧਾਨ ਜੀ ਵੱਲੋਂ ਅ, ਦੱਸਿਆ ਗਿਆ ਕਿ ਅਸੀਂ ਅ, ਅ, ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਅਸੀਂ ਅ, ਬੰਦੀ ਸਿੱਖਾਂ ਦੀ ਰਿਹਾਈ ਦੀ ਪੂਰੀ ਤਰ੍ਹਾਂ ਗੱਲ ਕਰਾਂਗੇ ਔਰ ਨਾਲ ਹੀ ਜਿਹੜੀ ਭਾਰਤ ਸਰਕਾਰ ਨੇ, ਜਿਹੜੇ ਮਿਨਿਸਟਰ ਆਫ ਐਕਸਟਰਨਲ ਅਫੇਅਰਸ ਜੈ ਸ਼ੰਕਰ ਜੀ ਨੇ, ਉਹਨਾਂ ਨੇ ਇੱਕ ਵੱਡਾ ਬਿਆਨ ਸਾਨੂੰ ਦਿੱਤਾ ਹੈ ਕਿ ਅਸੀਂ ਸਿੱਖ, ਭਾਰਤ ਦਾ ਸਿੱਖ ਦੁਨੀਆ 'ਚ ਕਿਧਰੇ ਵੀ ਰਹਿੰਦਾ ਹੋਏ, ਭਾਰਤ ਸਰਕਾਰ ਉਹਦੀ ਸੁਰੱਖਿਆ ਲਈ ਵਚਨਬੱਧ ਹੈ ਔਰ ਭਾਰਤ ਦੇ ਸਿੱਖ ਨੂੰ ਦੁਨੀਆ 'ਚ ਕਿਧਰੇ ਵੀ ਅ, ਭਾਰਤ ਸਰਕਾਰ ਤੋਂ ਕਦੇ ਵੀ ਕੋਈ ਡਰਨ ਦੀ ਲੋੜ ਨਹੀਂ। ਭਾਰਤ ਸਰਕਾਰ ਉਹਨਾਂ ਦੀ ਸੁਰੱਖਿਆ ਲਈ ਹਮੇਸ਼ਾ ਵਚਨਬੱਧ ਹੈ।
ਕਿਤੇ।
ਮੇਰਾ ਨਾਮ ਸਾਜਦ ਤਾਰੜ ਹੈ ਔਰ ਅ, ਮੈਂ Sikhs ਆਫ America ਦੇ ਡੈਲੀਗੇਸ਼ਨ ਦਾ ਹਿੱਸਾ ਸਾਂ। ਜਸਦੀਪ ਸਿੰਘ ਸਾਹਿਬ, ਅ, ਰਵਿੰਦਰ ਸਾਹਿਬ, ਇਹਨਾਂ ਸਾਰਿਆਂ ਨਾਲ ਅਸੀਂ America ਤੋਂ ਆਏ ਹਾਂ ਖਾਸ ਕਰ। ਤੇ ਜਿਸ ਤਰ੍ਹਾਂ ਅੱਗੇ ਅ, ਸਾਡੇ ਪ੍ਰਧਾਨ ਸਾਹਿਬ ਕਹਿ ਰਹੇ ਸਨ, ਜਸਦੀਪ ਸਿੰਘ ਸਾਹਿਬ, ਕਿ ਸਿੱਖ ਮੁੱਦਿਆਂ ਤੇ ਅ, ਅ, ਗੱਲਾਂ ਹੋ ਰਹੀਆਂ ਨੇ ਔਰ ਬਿਲਖਸੂਸ ਇਹਦੇ ਵਿੱਚ ਮੈਂ ਇੱਕ ਜਿਹੜੀ ਖਾਸ ਕਰ ਐਡ ਕਰਨਾ ਚਾਹਾਂਗਾ, ਐਮਫੈਸਿਸ ਦਿਆਂਗਾ ਕਿ ਵਾਕਈ ਅ, ਬਾਹਰ ਐਨ ਆਰ ਆਈ ਸਿੱਖਾਂ ਦੇ ਵਿੱਚ ਇੱਕ ਵੈਕਿਊਮ ਹੈ ਅ, ਔਰ ਸਿੱਖੀ ਦੇ ਬਾਰੇ ਚ ਲੋਕੀ ਆਪਣੇ ਮਨਮਾਨੀਆਂ ਕਰ ਰਹੇ ਨੇ, ਮਰਿਆਦਾ ਨੂੰ ਚੇਂਜ ਕਰ ਰਹੇ ਨੇ, ਆਪਣੀ ਮਰਜ਼ੀਆਂ ਕਰ ਰਹੇ ਨੇ। ਔਰ ਇਹ ਰਿਕੁਐਸਟ ਕੀਤੀ ਸਾਡੇ ਪ੍ਰਧਾਨ ਸਾਹਿਬ ਨੇ, ਜਸਦੀਪ ਸਿੰਘ ਸਾਹਿਬ ਨੇ, ਕਿ ਤੁਸੀਂ ਬਾਹਰ ਆਓ, ਕਲੈਰੀਫਿਕੇਸ਼ਨ ਹੋਣ, ਸਿੱਖੀ ਨਾਲ ਸਾਡੇ ਜਿਹੜੇ ਐਨ ਆਰ ਆਈ ਨੇ ਉਹ ਜੁੜਨ, ਹਰਮੰਦਰ ਸਾਹਿਬ ਨਾਲ ਜੁੜਨ, ਅ, Amritsar ਨਾਲ ਜੁੜਨ। ਇਹਦੀ ਬੜੀ ਖਾਸ ਜ਼ਰੂਰਤ ਹੈ, ਇੱਕ ਵੈਕਿਊਮ ਹੈ। ਔਰ ਇਹ ਗੱਲਾਂ ਕੀਤੀਆਂ ਨੇ ਖਾਸ ਕਰ ਅਸੀਂ ਇੱਥੇ ਅ, ਜਸਦੀਪ ਸਿੰਘ ਸਾਹਿਬ ਨੇ ਆਪਣੇ ਅ, ਸਿੱਖ ਕਮਿਊਨਿਟੀ ਐਨ ਆਰ ਆਈਜ਼ ਦੇ ਮਸਲੇ ਜਿਹੜੇ ਨੇ ਉਹ ਦੱਸੇ ਨੇ, Punjab ਦੇ ਜਿਹੜੇ ਨੇ ਮੁੱਦੇ ਉਹ ਡਿਸਕਸ ਕੀਤੇ ਨੇ ਔਰ it was a wonderful trip ਮੇਰੇ ਖਿਆਲ 'ਚ। ਅ, ਕਈ ਅਸੀਂ ਅ, ਜਿਸ ਤਰ੍ਹਾਂ ਇਹਨਾਂ ਨੇ ਇਨਵੀਟੇਸ਼ਨਾਂ ਦਿੱਤੀਆਂ ਨੇ ਕਿ ਤੁਸੀਂ ਆਓ ਉੱਥੇ, ਖਾਸ ਕਰ ਵਾਸ਼ਿੰਗਟਨ ਡੀਸੀ 'ਚ ਅ, ਔਰ ਸਿੱਖਾਂ ਨੂੰ ਲੀਡ ਕਰੋ। ਅ, ਇਹ ਬੜਾ ਜ਼ਰੂਰ ਹੈ ਜ਼ਰੂਰੀ ਹੈ ਕਿ ਸਿੱਖਾਂ ਦੀ ਪ੍ਰੈਜੈਂਟੇਸ਼ਨ ਔਰ ਖਾਸ ਕਰ Amritsar ਨਾਲ ਜੁੜਨਾ, ਐਸਪੀਜੀਸੀ ਨਾਲ ਜੁੜਨਾ, ਇਹ ਬੜਾ ਜ਼ਰੂਰੀ ਹੈ ਮੈਂ ਸਮਝਦਾ।
ਹੋਰ ਕਿਹੜੀਆਂ ਕੰਟਰੀਆਂ 'ਚ ਜਾ ਕੇ ਸਿੱਖਾਂ ਲਈ ਚੁੱਕਿਆ ਜਾਏਗਾ ਮੁੱਦਾ?
ਦੇਖੋ, ਇਹ ਇਸ ਟਾਈਮ ਜਿਹੜਾ ਸਿੱਖਾਂ ਦਾ ਸਭ ਤੋਂ ਜ਼ਿਆਦਾ ਉਹ ਤੇ America ਤੇ ਕੈਨੇਡਾ ਤੇ ਯੂਕੇ ਔਰ ਆਸਟ੍ਰੇਲੀਆ ਵੀ ਹੈ। ਔਰ ਇੱਥੇ ਮੇਰੇ ਖਿਆਲ 'ਚ ਅ, ਹੁਣ ਤੇ ਖੈਰ ਇਲੈਕਸ਼ਨ ਨੇ ਔਰ ਸਾਡੇ ਨਾਲ ਇਹਨਾਂ ਵਾਅਦਾ ਕੀਤਾ ਕਿ ਇਲੈਕਸ਼ਨ ਤੋਂ ਬਾਅਦ ਅਸੀਂ ਨਿਕਲਾਂਗੇ, ਜਾਵਾਂਗੇ, ਅ, ਸਿੱਖਾਂ ਨੂੰ ਜਾ ਕੇ ਗਾਈਡ ਕਰਾਂਗੇ। ਜਿਹੜਾ ਇੱਕ ਵੈਕਿਊਮ ਕ੍ਰੀਏਟ ਹੈ ਉਹਨੂੰ ਫਿਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਲੋਕੀ ਜਿਹੜੇ ਆਪਣੀਆਂ ਮਨਮਾਨੀਆਂ ਕਰ ਰਹੇ ਨੇ ਉਹਨਾਂ ਨੂੰ ਰੋਕਣਗੇ। ਸਿੱਖੀ ਦਾ ਅਸਲ ਮਕਸਦ, ਅਸਲ ਰੂਪ ਜਿਹੜਾ ਉਹ ਬਾਹਰ ਅ, ਸਮਝਾਉਣ ਦੀ ਲੋੜ ਹੈ ਇਸ ਟਾਈਮ ਔਰ ਇਹਨਾਂ ਨੇ ਕਿਹਾ ਕਿ ਅਸੀਂ ਆਵਾਂਗੇ।
ਹੋਰ ਦੁਨੀਆ ਨੂੰ ਕੀ ਕਹਿਣਾ ਚਾਹੋਗੇ, ਮੈਸੇਜ ਦੇਣਾ ਚਾਹੋਗੇ?
ਵੇਖੋ, ਸਭ ਤੋਂ ਪਹਿਲੇ ਤੇ ਗੱਲ ਹੈ ਕਿ ਸਿੱਖੀ ਦਾ ਮੇਨ ਜਿਹੜਾ ਅਹ, ਜਿਹੜਾ ਅਹ, ਇੱਕ ਫੋਕਸ ਹੈ, ਮੇਨ ਫਾਊਂਡੇਸ਼ਨ, ਉਹ ਤਾਂ ਸੇਵਾ ਹੈ, ਸੇਵਾ ਤੇ ਔਰ ਦੂਜਾ ਓਪਰੈਸ਼ਨ ਦੇ ਖਿਲਾਫ ਫਾਈਟ ਹੈ। ਇਹ ਦੋ ਜਿਹੜੀਆਂ ਮੇਨ ਚੀਜ਼ਾਂ ਨੇ। ਮੈਂ ਆਪ ਇੱਕ ਪਾਕਿਸਤਾਨੀ ਅਮਰੀਕਨ ਹਾਂ ਔਰ ਮੈਂ ਆਪ ਜੱਟ ਹਾਂ, ਖਾਸ ਕਰ ਅ, ਗੁਜਰਾਂਵਾਲੇ ਤੋਂ, ਜਿੱਥੋਂ ਸਿੱਖੀ ਸ਼ੁਰੂ ਹੋਈ ਹੈ ਅ, ਔਰ ਮੇਰਾ ਸਿੱਖੀ ਨਾਲ ਬੜਾ ਜੋੜ ਹੈ, ਮੇਰੇ ਪੁਰਖਾਂ ਦਾ ਮਜ਼ਹਬ ਹੈ। ਔਰ ਉਸ ਤੋਂ ਬਾਅਦ ਇੱਕ ਮੇਰਾ ਜਸਦੀਪ ਸਿੰਘ ਤੇ ਸਿੱਖ ਯਾਰ ਜਿਹੜੇ ਮੇਰੇ, ਇਹਨਾਂ ਦੀ ਵਜ੍ਹਾ ਤੋਂ ਮੈਂ ਸਿੱਖੀ ਨੂੰ ਬੜਾ ਪੜ੍ਹਿਆ ਆਪ ਅ, ਔਰ ਅ, ਇਹਨਾਂ ਚੀਜ਼ਾਂ ਨੂੰ ਦੁਬਾਰਾ ਰੀ ਐਨਰਜਾਈਜ਼ ਕਰਨੇ ਦਾ ਅਸੀਂ ਕਹਿਣਾ ਕਹਿ ਰਹੇ ਸਾਂ, ਤੁਸੀਂ ਆਓ ਬਾਹਰ ਤੇ ਸਿੱਖੀ ਸੇਵਾ ਤੇ ਖਾਸ ਕਰ ਓਪਰੈਸ਼ਨ ਦੇ ਖਿਲਾਫ ਜਿਹੜਾ ਉਹ ਰਲ ਕੇ ਸਿੱਖ ਜਿਹੜੇ ਨੇ ਉਹ ਪੂਰੀ ਦੁਨੀਆ ਦੀ ਸੇਵਾ ਕਰ ਸਕਣ ਸਿੱਖੀ ਦੀ।
ਪਾਕਿਸਤਾਨ 'ਚ ਵੀ ਸਿੱਖਾਂ ਦੇ ਕਈ ਧਰਮ ਸਥਾਨ ਆ, ਉਹਨਾਂ ਨੂੰ ਵੀ ਮਿਲਿਆ ਜਾਏਗਾ ਪਾਕਿਸਤਾਨ ਜਾ ਕੇ ਕੋਈ?
ਆਫ ਕੋਰਸ, ਤੁਸੀਂ ਵੇਖੋ ਇਸ ਟਾਈਮ ਕਰਤਾਰਪੁਰ ਅ, ਜਿਹੜਾ ਮਾਰਗ ਬਣਿਆ ਹੈ, ਇਹ ਸਭ ਤੋਂ ਵੱਡੀ ਨਿਸ਼ਾਨੀ ਹੈ ਕਿ ਤੁਸੀਂ ਵੇਖੋ ਕਿ ਅ, ਸਿੱਖੀ ਜਿਹੜੀ ਉਹ ਪਾਕਿਸਤਾਨ 'ਚ ਕਿੰਨੀ ਇੰਪੋਰਟੈਂਟ ਹੈ। ਔਰ ਅੱਜ ਕੱਲ੍ਹ ਇੱਕ ਨਵੀਂ ਹਾਈਵੇ ਬਣਾ ਰਹੇ ਨੇ ਜਿਹੜੀ ਅ, ਕਰਤਾਰਪੁਰ ਤੇ ਨਨਕਾਣਾ ਸਾਹਿਬ ਨੂੰ ਜੋੜਨਗੇ। ਇਹ ਮੈਂ ਕਹਿੰਦਾ ਬਹੁਤ ਵੱਡੀ ਸੇਵਾ ਹੋਏਗੀ ਕਿ ਬੰਦਾ Amritsar ਤੋਂ ਚੱਲੇਗਾ, ਸੇਮ ਡੇ ਕਰਤਾਰਪੁਰ ਤੋਂ ਹੋ ਕੇ, ਨਨਕਾਣਾ ਸਾਹਿਬ ਤੋਂ ਹੋ ਕੇ ਸ਼ਾਮੀ ਘਰ ਆ ਜਾਏਗਾ। ਇਸ ਤੋਂ ਵੱਡੀ ਕੀ ਹੋ ਸਕਦੀ ਹੈ? ਮੈਂ ਸਮਝਦਾ ਕਿ ਦੋਵੇਂ ਮੁਲਕ ਜਿਹੜੇ ਨੇ ਨਾ ਇੱਕ ਦੂਜੇ ਦੇ ਨਾਲ ਨੇੜੇ ਹੋਣਾ ਚਾਹੀਦਾ, ਬਾਰਡਰ ਸਾਫਟ ਹੋਣਾ ਚਾਹੀਦਾ, ਟ੍ਰੇਡ ਹੋਣੀ ਚਾਹੀਦੀ, ਭਾਈਚਾਰਾ ਹੋਣਾ ਚਾਹੀਦਾ। ਟਵੰਟੀ ਫਸਟ ਸੈਂਚੁਰੀ ਮੇਰਾ ਖਿਆਲ ਹੈ ਪਿਆਰ ਮੁਹੱਬਤ ਦੀ ਸੈਂਚੁਰੀ ਹੈ, it's not for that, ਨਫ਼ਰਤ ਦੀ ਕੋਈ ਗੁੰਜਾਇਸ਼ ਨਹੀਂ ਇਹਦੇ 'ਚ।